ਜਦੋਂ ਅਸੀਂ ਆਪਣਾ ਹਿਰਦਾ ਸਾਫ਼ ਲੈ ਕੇ, ਸ਼ਰਧਾ ਲੈ ਕੇ, ਭਾਵਨਾ ਲੈ ਕੇ ਅਸੀਂ ਗੁਰੂ ਦੇ ਦਵਾਰੇ ਦੇ ਉੱਤੇ ਆਵਾਂਗੇ ਤੇ ਮੇਰਾ ਗੁਰੂ ਜਿਹੜਾ ਭਿਖਾਰੀਆਂ ਤੋਂ ਫਿਰ ਰਾਜੇ ਬਣਾ ਦਿੰਦਾ, ਮੰਗਤਿਆਂ ਤੋਂ ਰਾਜੇ ਬਣਾ ਦਿੰਦਾ, ਮੰਗਤਿਆਂ ਤੋਂ ਬਾਦਸ਼ਾਹ ਬਣਾ ਦਿੰਦਾ। ਇਤਿਹਾਸ ਦੇ ਵਿੱਚ ਇੱਕ ਸਾਖੀ ਮਿਲਦੀ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੀਵਾਨ ਸਜਿਆ ਹੁੰਦਾ ਹੈ। ਦੀਵਾਨ ਲੱਗਦਾ, ਭਾਰੀ ਭਾਰੀ ਦੀਵਾਨ ਲੱਗਦਾ, ਉਹਦੇ ਵਿੱਚ ਆ ਕੇ ਕਵੀ ਜਨ ਆਪਣੀਆਂ ਆਪਣੀਆਂ ਕਵਿਤਾ ਸੁਣਾ ਕੇ ਗੁਰੂ ਸਾਹਿਬ ਜੀ ਨੂੰ ਪ੍ਰਸੰਨ ਕਰਦੇ ਨੇ ਤੇ ਵੱਡੇ ਵੱਡੇ ਨਾਮ ਲੈ ਕੇ ਜਾਂਦੇ ਨੇ। ਇੱਕ ਗਰੀਬੜਾ ਜਿਹਾ ਸਿੱਖ ਉਹ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ, ਜਿਸ ਦਾ ਇਤਿਹਾਸਕਾਰਾਂ ਨੇ ਨਾਂ ਲਿਖਿਆ ਕਵੀ ਹੰਸ ਰਾਮ ਜੀ। ਪੈਰਾਂ ਦੇ ਵਿੱਚ ਜੁੱਤੀ ਜਿਹੜੀ ਟੁੱਟੀ ਹੋਈ ਪਾਈ ਆ, ਪੈਰ ਕੱਪੜੇ ਜਿਹੜੇ ਪਾਟੇ ਹੋਏ ਨੇ। ਉਹ ਸਿੱਖਾਂ ਨੂੰ ਪੁੱਛਦਾ ਕਿ ਗੁਰੂ ਸਾਹਿਬ ਜੀ ਦੀਵਾਨ ਕਦੋਂ ਲਾਉਣਗੇ? ਤੇ ਸਿੱਖਾਂ ਨੇ ਪੁੱਛਿਆ ਕਿ ਤੂੰ ਕੌਣ ਹੈ? ਕਹਿਣ ਲੱਗਾ ਕਿ ਮੈਂ ਇੱਕ ਛੋਟਾ ਜਿਹਾ ਕਵੀ ਹਾਂ। ਇਹ ਕਵੀ ਦਾ ਗੁਣ ਵੀ ਜਿਹੜਾ ਕਿਸੇ ਕਿਸੇ ਦੇ ਕੋਲ ਹੁੰਦਾ, ਅੱਖਰ ਜੋੜ ਕੇ ਕਵਿਤਾ ਲਿਖਣਾ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਕਈ ਕਈ ਵਿਦਵਾਨ ਦੇਖੇ ਨੇ ਮੈਂ ਜਿਹੜੇ ਕੋਰੇ ਅਨਪੜ੍ਹ ਨੇ, ਪਰ ਅੱਖਰ ਜੋੜ ਜੋੜ ਕੇ ਕਵਿਤਾ ਇਹੋ ਜਿਹੀਆਂ ਲਿਖੀਆਂ ਨੇ, ਅੱਜ ਇਤਿਹਾਸ ਦੇ ਵਿੱਚ ਉਹ ਮੱਲਾਂ ਮਾਰ ਰਹੇ ਨੇ। ਕਵੀ ਹੰਸ ਰਾਮ ਜਦੋਂ ਸਿੱਖਾਂ ਨੂੰ ਪੁੱਛਦਾ ਪਿਆ ਤੇ ਸਿੱਖਾਂ ਨੇ ਉਸਦੇ ਕੱਪੜੇ ਵੇਖੇ ਨੇ, ਪਾਟੇ ਹੋਏ ਕੱਪੜੇ ਵੇਖੇ ਨੇ, ਪੈਰਾਂ ਦੀ ਜੁੱਤੀ ਜੇ ਟੁੱਟੀ ਪਈ ਆ, ਤੇ ਸਿੱਖ ਜਿਹੜਾ ਉਸ ਦਾ ਮਜ਼ਾਕ ਉਡਾਉਂਦੇ ਨੇ ਕਿ ਤੂੰ ਕਵੀ ਆ, ਲੱਗਦਾ ਤਾਂ ਨਹੀਂ ਕਵੀ ਗਾ, ਤੂੰ ਤੇ ਸਾਨੂੰ ਕਿਸੇ ਦਰ ਦਾ ਮੰਗਤਾ ਲੱਗਦਾ, ਤੂੰ ਸਾਨੂੰ ਭਿਖਾਰੀ ਲੱਗਦਾ। ਇੱਕ ਤੇ ਗੱਲ ਨੋਟ ਕਰਕੇ ਦੇਖਿਆ ਜੀ, ਜਦੋਂ ਕਿਸੇ ਥਾਂ ਤੇ ਤੁਸੀਂ ਜਾਵੋਗੇ ਸਭ ਤੋਂ ਪਹਿਲਾਂ ਤੁਹਾਨੂੰ ਮਾੜਾ ਆਦਮੀ ਟੱਕਰੇਗਾ, ਜਿਹੜਾ ਤੁਹਾਡੀ ਬੇਇੱਜ਼ਤੀ ਕਰੇਗਾ, ਜਿਹੜਾ ਤੁਹਾਡੀ ਬੇਇੱਜ਼ਤੀ ਕਰੇਗਾ, ਬੇਈਮਾਨੀ ਕਰੇਗਾ ਤੁਹਾਡੇ ਦੇ ਨਾਲ। ਕਦੇ ਗੱਲ ਨੋਟ ਕਰਕੇ ਦੇਖਿਆ ਜੀ? ਆਪਾਂ ਆਮ ਦੇਖੀਦਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਆਈਦਾ, ਦਸਰਿਆਂ ਨੂੰ ਵੀ ਕਈ ਫੋਨ ਆਉਂਦੇ ਨੇ ਕਿ ਗਿਆਨੀ ਜੀ ਦਰਬਾਰ ਸਾਹਿਬ ਜਾਈਦਾ, ਸੇਵਾਦਾਰ ਬੜਾ ਰੋਹਬ ਮਾਰਦਾ। ਆਪਾਂ ਕਦੇ ਨੋਟ ਕਰਕੇ ਦੇਖਿਆ ਜੇ ਕਿਤੇ ਤੁਸੀਂ ਪੈਰ ਧੋਣ ਤੋਂ ਬਿਨਾਂ ਕਿਤੇ ਦਰਬਾਰ ਸਾਹਿਬ ਦੇ ਤੁਸੀਂ ਅੰਦਰ ਵੜ ਗਏ, ਸੇਵਾਦਾਰ ਤੁਹਾਡੇ ਟੁੱਟ ਕੇ ਪੈ ਜਾਣਗੇ। ਇਸੇ ਤਰ੍ਹਾਂ ਉਹ ਸਿੱਖ ਜਿਹੜੇ ਉਸ ਨੂੰ ਪੁੱਛਦੇ ਨੇ ਕਿ ਤੂੰ ਕਵੀ ਆ, ਲੱਗਦਾ ਨਹੀਂ ਤੂੰ ਤੁਹਾਨੂੰ ਕਵੀ ਆ। ਉੱਥੇ ਇੱਕ ਪਿਆਰਾ ਸਿੱਖ ਸੀ, ਉਹ ਕਹਿਣ ਲੱਗਾ ਕੋਈ ਗੱਲ ਨਹੀਂ ਪਿਆਰਿਓ, ਚਾਰ ਵਜੇ ਗੁਰੂ ਸਾਹਿਬ ਜੀ ਦੀਵਾਨ ਲਾਉਣਗੇ, ਜੇ ਤੁਸੀਂ ਕਵੀ ਜੇ ਤੇ ਗੁਰੂ ਸਾਹਿਬ ਜੀ ਤੁਹਾਡਾ ਪੂਰਾ ਮਾਣ ਕਰਨਗੇ। ਤੁਸੀਂ ਚਾਰ ਵਜੇ ਜਿਹੜਾ ਗੁਰੂ ਦੀਵਾਨ ਦੇ ਵਿੱਚ ਆ ਜਾਏ। ਕਵੀ ਹੰਸਰਾਮ ਚਾਰ ਵਜੇ ਦਰਬਾਰ ਦੇ ਵਿੱਚ ਪਹੁੰਚ ਗਿਆ ਤੇ ਮਨ ਦੇ ਵਿੱਚ ਅਰਦਾਸ ਕਰਦਾ ਪਿਆ ਕਿ ਪਾਤਸ਼ਾਹ, ਜੇ ਗੁਰੂ ਸਾਹਿਬ ਅੱਜ ਮੇਰੇ ਵੱਲ ਧਿਆਨ ਦੇਣ, ਕਿਤੇ ਅੱਜ ਮੇਰੇ ਕੋਲ ਵੀ ਕਵਿਤਾ ਸੁਣ ਲੈਣ ਤੇ ਮੈਂ ਨਿਹਾਲ ਹੋ ਜਾਵਾਂਗਾ। ਬੈਠਾ ਹੋਇਆ ਸਾਖੀਕਾਰ ਲਿਖਦੇ ਹਨ, ਗੁਰੂ ਸਾਹਿਬ ਜੀ ਦੀਵਾਨ ਦੇ ਵਿੱਚ ਆਏ। ਜਦੋਂ ਦੀਵਾਨ ਦੇ ਵਿੱਚ ਆਏ, ਸਭ ਤੋਂ ਪਹਿਲਾਂ ਨਿਗਾਹ ਜਿਹੜੀ ਉਹਨਾਂ ਦੀ ਕਵੀ ਹੰਸਰਾਮ ਦੇ ਉੱਤੇ ਪਈ। ਜਦੋਂ ਕਵੀ ਹੰਸਰਾਮ ਦੇ ਉੱਤੇ ਨਿਗਾਹ ਪਈ ਤੇ ਗੁਰੂ ਸਾਹਿਬ ਜੀ ਪੁੱਛਣ ਲੱਗੇ, ਤੁਸੀਂ ਕੌਣ ਜੀ? ਜਦੋਂ ਪੁੱਛਿਆ ਨਾ ਤੁਸੀਂ ਕੌਣ ਜੀ, ਉਹ ਕਹਿਣ ਲੱਗਾ ਜੀ ਮੈਂ ਤੇ ਇੱਕ ਗਰੀਬੜਾ ਜਿਹਾ ਹਾਂ, ਛੋਟੀ ਮੋਟੀ ਜਿਹੀ ਕਵਿਤਾ ਲਿਖ ਲੈਣਾ ਹਾਂ। ਤੇ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਜੀ? ਕਹਿੰਦਾ ਜੀ ਮੈਂ ਕਟੋਚ ਰਿਆਸਤ ਦਾ, ਜੋ ਕੈਲੂਰ ਦੇ ਕੋਲ ਹੈ, ਨੈਣਾ ਦੇਵੀ ਦੇ ਪਹਾੜ ਦੇ ਕੋਲ ਪੈਂਦਾ ਕਟੋਚ ਰਿਆਸਤ, ਮੈਂ ਉੱਥੋਂ ਦਾ ਰਹਿਣ ਵਾਲਾ ਹਾਂ। ਤੇ ਕਹਿਣ ਲੱਗੇ, ਗੁਰੂ ਸਾਹਿਬ ਜੀ ਕਹਿਣ ਲੱਗੇ, ਤੁਹਾਡਾ ਨਾਮ ਕੀ ਹੈ? ਕਹਿਣ ਲੱਗਾ, ਪਾਤਸ਼ਾਹ, ਗਰੀਬਾਂ ਦੇ ਨਾਮ ਕਾਹਦੇ ਹੁੰਦੇ ਨੇ? ਰਹਿੰਦਾ ਖੁੰਦਾ ਨਾਂ ਤੇ ਲੋਕੀ ਫੜ ਕੇ ਵਿਗਾੜ ਦਿੰਦੇ ਨੇ, ਗਰੀਬਾਂ ਦਾ ਕੋਈ ਨਾਮ ਨਹੀਂ ਹੁੰਦਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਸਿੱਖਾ, ਇਹ ਤਾਂ ਗੱਲ ਤਾਂ ਬਿਲਕੁਲ ਤੇਰੀ ਠੀਕ ਆ, ਪਰ ਤੇਰੇ ਮਾਤਾ ਪਿਤਾ ਨੇ ਤੇਰਾ ਕੋਈ ਨਾਂ ਤੇ ਜ਼ਰੂਰ ਰੱਖਿਆ ਹੋਵੇਗਾ। ਕਹਿਣ ਲੱਗਾ, ਪਾਤਸ਼ਾਹ, ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਰੱਖਿਆ ਸੀ ਹੰਸ ਰਾਮ, ਪਰ ਮੈਂ ਅੱਜ ਤੱਕ ਕਦੇ ਵੀ ਇਹ ਨਾਮ ਨਹੀਂ ਲੋਕਾਂ ਦੇ ਕੋਲ ਸੁਣਿਆ। ਜਿਹੜਾ ਵੀ ਮੈਨੂੰ ਟੱਕਰਿਆ ਉਹੀ ਕਹਿੰਦਾ ਏ, ਉਹ ਹੰਸੂ ਕੋਈ ਕਵਿਤਾ ਹੀ ਸੁਣਾ ਦੇ। ਕਹਿੰਦਾ ਮਜ਼ਾਕ ਉਡਾਉਂਦੇ ਨੇ ਪਾਤਸ਼ਾਹ, ਮੈਂ ਸੁਣਿਆ ਏ ਤੇਰੇ ਦਰਬਾਰ ਦੇ ਵਿੱਚ ਕੋਈ ਵੀ ਆਉਂਦਾ ਏ ਤੂੰ ਫੜ ਕੇ ਉਸ ਨੂੰ ਬਾਦਸ਼ਾਹ ਬਣਾ ਦਿੰਦਾ, ਰਾਜ ਬਣਾ ਦਿੰਦਾ। ਪਾਤਸ਼ਾਹ, ਦੱਸ ਰਿਆਂ ਤਾਂ ਵੀ ਥੋੜੀ ਜਿਹੀ ਕਵਿਤਾ ਸੁਣ ਲੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਸੁਣਾਓ ਫਿਰ ਕੀ ਸੁਣਾਉਣਾ? ਇਤਿਹਾਸ ਗਵਾਹੀ ਭਰਦਾ। ਫਿਰ ਗੁਰੂ ਸਾਹਿਬ ਜੀ ਨੂੰ ਕਵਿਤਾ ਸੁਣਾਉਣ ਲੱਗਾ। ਗੁਰੂ ਸਾਹਿਬ ਕਹਿੰਦੇ ਇੱਕ ਹੋਰ, ਫਿਰ ਕਵਿਤਾ ਸੁਣਾਈ। ਫਿਰ ਗੁਰੂ ਸਾਹਿਬ ਕਹਿਣ ਲੱਗੇ ਇੱਕ ਹੋਰ, ਫਿਰ ਕਵਿਤਾ ਸੁਣਾਈ। ਫਿਰ ਗੁਰੂ ਸਾਹਿਬ ਕਹਿਣ ਲੱਗੇ ਇੱਕ ਹੋਰ। ਇਤਿਹਾਸ ਗਵਾਹੀ ਭਰਦਾ ਕਿ ਦੋ ਘੰਟੇ ਤੱਕ ਗੁਰੂ ਸਾਹਿਬ ਜੀ ਉਹਦੇ ਕੋਲ ਕਵਿਤਾ ਸੁਣਦੇ ਰਹੇ।
ਤੇ ਲਾਗੇ ਜਿਹੜੇ ਬੈਠੇ ਸਨ ਅਮੀਰ ਤੋਂ ਅਮੀਰ ਕਵੀ, ਉਹ ਗੁਰੂ ਸਾਹਿਬ ਜੀ ਦੇ ਮੂੰਹ ਵੱਲ ਵੇਖਦੇ ਨੇ ਪਰ ਕੁਝ ਕਹਿ ਨਹੀਂ ਰਹੇ ਕਿ ਗੁਰੂ ਸਾਹਿਬ ਜੀ ਅੱਜ ਸਾਨੂੰ ਟਾਈਮ ਨਹੀਂ ਦੇ ਰਹੇ, ਅੱਜ ਇਹਦੇ ਗਰੀਬੜੇ ਜਿਹੇ ਦੇ ਕੋਲ ਕਵਿਤਾ ਸੁਣੀ ਜਾ ਰਹੇ ਨੇ। ਜਿਸ ਨੂੰ ਚਾਰ ਅੱਖਰ ਆਉਂਦੇ ਹੋਣ, ਹੰਕਾਰ ਆਉਣਾ ਤੇ ਸੁਭਾਵਿਕ ਗੱਲ ਹੈ। ਲਾਗੇ ਜਿਹੜੇ ਈਰਖਾ ਕਰਨ ਵਾਲੇ ਸਨ, ਉਹ ਕਹਿਣ ਲੱਗੇ ਗੁਰੂ ਸਾਹਿਬ ਜੀ ਨੂੰ ਅੱਜ ਕੀ ਹੋ ਗਿਆ, ਆ ਗਰੀਬੜੇ ਜਿਹੇ ਤੋਂ ਕਵਿਤਾ ਸੁਣੀ ਜਾ ਰਹੇ ਨੇ, ਐਡੇ ਵੱਡੇ ਵੱਡੇ ਮੀਰ ਬੈਠੇ ਨੇ, ਐਡੇ ਵੱਡੇ ਵੱਡੇ ਵਿਦਵਾਨ ਬੈਠੇ ਨੇ, ਗੁਰੂ ਸਾਹਿਬ ਜੀ ਅੱਜ ਇਹਨਾਂ ਵੱਲ ਧਿਆਨ ਨਹੀਂ ਦਿੰਦੇ ਪਏ, ਅੱਜ ਗਰੀਬੜੇ ਜਿਹੇ ਤੇ ਕਵਿਤਾ ਸੁਣੀ ਜਾ ਰਹੇ ਨੇ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਆਪਣੇ ਖਜ਼ਾਨਚੀ ਨੂੰ ਆਵਾਜ਼ ਮਾਰੀ, ਖਜ਼ਾਨਚੀ ਨੂੰ ਆਵਾਜ਼ ਮਾਰੀ ਕਿ ਰਾਮਚੰਦ ਜੀ, ਆਪਣੇ ਖਜ਼ਾਨੇ ਦੇ ਵਿੱਚ ਕਿੰਨੇ ਪੈਸੇ ਪਏ ਨੇ? ਕਹਿਣ ਲੱਗਾ ਪਾਤਸ਼ਾਹ ਅਠਾਰਾਂ ਹਜ਼ਾਰ ਰਜਪਨ ਪਿਆ, ਭਾਵ ਕਿ ਅਠਾਰਾਂ ਹਜ਼ਾਰ ਸੋਨੇ ਦੀਆਂ ਮੋਹਰਾਂ ਪਈਆਂ ਨੇ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਸਾਰਾ ਬੋਰੀਆਂ ਦੇ ਵਿੱਚ ਭਰ ਕੇ ਕਵੀ ਹੰਸ ਰਾਮ ਨੂੰ ਦੇ ਦਿਓ। ਕਵੀ ਹੰਸ ਰਾਮ ਕਹਿਣ ਲੱਗਾ ਪਾਤਸ਼ਾਹ ਕਿਉਂ ਗਰੀਬ ਦੇ ਨਾਲ ਮਜ਼ਾਕ ਕਰਦੇ ਜੀ, ਦੋ ਕੁ ਮੋਹਰਾਂ ਦੇ ਦਿਓ, ਜ਼ਿੰਦਗੀ ਕੱਟ ਜਾਵੇਗੀ, ਇੰਨਾ ਧਨ ਦੇ ਕੇ ਕਿਉਂ ਮਜ਼ਾਕ ਕਰਦੇ ਜੀ? ਗੁਰੂ ਸਾਹਿਬ ਜੀ ਕਹਿਣ ਲੱਗੇ ਕਵੀ ਹੰਸ ਰਾਮ ਜੀ, ਜਦੋਂ ਕਵੀ ਹੰਸ ਰਾਮ ਜੀ ਕਿਹਾ, ਕਵੀ ਹੰਸ ਰਾਮ ਭੁੱਬਾ ਮਾਰ ਕੇ ਰੋਣ ਲੱਗ ਪਿਆ, ਕਹਿੰਦਾ ਪਾਤਸ਼ਾਹ ਮੈਂ ਸੁਣਿਆ ਸੀ ਤੇਰੀ ਸ਼ਰਨ ਦੇ ਵਿੱਚ ਕੋਈ ਵੀ ਆਉਂਦਾ ਨਾ ਤੂੰ ਉਹਨਾਂ ਨੂੰ ਬਾਦਸ਼ਾਹ ਬਣਾ ਦੇਣਾ, ਨੀਚਾ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ। ਭਾਵ ਕਿ ਤੂੰ ਨੀਵਿਆਂ ਨੂੰ ਚੁੱਕ ਕੇ ਉੱਚਾ ਕਰ ਦੇਣਾ ਪਾਤਸ਼ਾਹ, ਅੱਜ ਮੈਂ ਦੇਖ ਵੀ ਲਿਆ। ਤੇ ਗੁਰੂ ਸਾਹਿਬ ਜੀ ਨੇ ਸਾਰਾ ਜਿਹੜਾ ਸੋਨੇ ਦੀਆਂ ਮੋਹਰਾਂ ਸਨ ਬੋਰੀਆਂ ਭਰ ਕੇ ਜਿਹੜਾ ਕਵੀ ਹੰਸ ਰਾਮ ਨੂੰ ਦੇ ਦਿੱਤੀਆਂ। ਫਿਰ ਕਹਿਣ ਲੱਗੇ ਰਾਮਚੰਦ ਜੀ, ਗਵਾਲੀਅਰ ਦੇ ਕਿਲੇ ਦੇ ਵਿੱਚੋਂ ਸੰਗਤਾਂ ਆਈਆਂ ਸਨ, ਉਹ ਹਾਥੀ ਲੈ ਕੇ ਆਈਆਂ ਸਨ। ਕਹਿਣ ਲੱਗਾ ਪਾਤਸ਼ਾਹ ਜ਼ਰੂਰ ਲੈ ਕੇ ਆਈਆਂ ਸਨ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਹਾਥੀ ਦੇ ਉੱਤੇ ਪਾਲਕੀ ਸਜਾਓ, ਇਹ ਹਾਥੀ ਵੀ ਜਿਹੜਾ ਕਵੀ ਹੰਸ ਰਾਮ ਨੂੰ ਦੇ ਦਿਓ। ਲਾਗੇ ਬੈਠੇ ਈਰਖਾ ਕਰਨ ਵਾਲੇ ਕਹਿੰਦੇ ਅੱਜ ਪਾਤਸ਼ਾਹ ਨੂੰ ਕੀ ਹੋ ਗਿਆ, ਅੱਜ ਪਹਿਲੇ ਦਿਨ ਗਰੀਬੜਾ ਜਿਹਾ ਆਇਆ, ਪਾਤਸ਼ਾਹ ਸਾਰਾ ਧਨ ਇਹਨੂੰ ਦੇ ਜਾ ਰਹੇ ਨੇ।
ਜਦੋਂ ਏਦਾਂ ਦੇਖਿਆ ਤੇ ਗੁਰੂ ਸਾਹਿਬ ਜੀ ਨੇ ਪੁੱਛਿਆ ਤੇ ਕਵੀ ਹੰਸਰਾਮ ਕਹਿਣ ਲੱਗਾ, ਕਹਿੰਦਾ ਪਾਤਸ਼ਾਹ ਇਹ ਸਾਰਾ ਧਨ ਕਿਉਂ ਦੇਈ ਜਾ ਰਿਹਾ? ਦੋ ਕੁ ਮੋਹਰਾਂ ਦੇ ਦੇ ਗਰੀਬੀ ਕੱਟੀ ਜਾਵੇਗੀ, ਸਾਰੀ ਉਮਰ ਕੱਟ ਲੈਣੀ ਆਪਾਂ ਦੋ ਮੋਹਰਾਂ ਨਾਲ। ਤੇ ਗੁਰੂ ਸਾਹਿਬ ਜੀ ਪ੍ਰਸੰਨ ਹੋ ਕੇ ਕਹਿਣ ਲੱਗੇ, ਕਵੀ ਹੰਸਰਾਮ ਜੀ ਤੁਹਾਨੂੰ ਅੱਜ ਤੋਂ ਬਾਅਦ ਬਾਦਸ਼ਾਹ ਬਣਾਉਣਾ, ਤੁਸੀਂ ਬਾਦਸ਼ਾਹ ਜੇ। ਫਿਰ ਜਦੋਂ ਜਾਣ ਲੱਗਾ, ਇਤਿਹਾਸ ਗਵਾਹੀ ਭਰਦਾ ਕਿ ਤਿੰਨ ਦਿਨ ਉੱਥੇ ਰਿਹਾ, ਚੌਥੇ ਦਿਨ ਜਦੋਂ ਜਾਣ ਲੱਗਾ ਤੇ ਜਦੋਂ ਹਾਥੀ ਦੇ ਉੱਤੇ ਬੈਠਾ ਤੇ ਕਵੀ ਹੰਸਰਾਮ ਕਹਿਣ ਲੱਗਾ, ਪਾਤਸ਼ਾਹ ਮੈਂ ਸੁਣਿਆ ਸੀ ਤੇਰੇ ਦਵਾਰੇ ਦੇ ਉੱਤੇ ਜਿਹੜਾ ਵੀ ਆਉਂਦਾ ਉਹ ਕਦੀ ਖਾਲੀ ਨਹੀਂ ਜਾਂਦਾ, ਅੱਜ ਮੈਂ ਦੇਖ ਲਿਆ। ਪਾਤਸ਼ਾਹ ਮੈਂ ਹਾਥੀ ਮੰਗਿਆ ਨਹੀਂ ਸੀ, ਤੁਸੀਂ ਹਾਥੀ ਮੈਨੂੰ ਦੇ ਦਿੱਤਾ। ਮੈਂ ਧਨ ਮੰਗਿਆ ਨਹੀਂ ਸੀ, ਤੁਸੀਂ ਧਨ ਮੈਨੂੰ ਦੇ ਦਿੱਤਾ। ਅੱਜ ਤੁਹਾਡੇ ਦੇ ਕੋਲ ਕੁਝ ਮੰਗਣਾ। ਲਾਗੇ ਈਰਖਾ ਕਰਨ ਵਾਲੇ ਕੁਝ ਵੇਖਣ ਲੱਗੇ, ਕਹਿੰਦੇ ਲੈ ਦੇਖ ਲਾ, ਇਹਨੇ ਆਪਣੀ ਔਕਾਤ ਵਿਖਾ ਦਿੱਤੀ ਆ। ਜਦੋਂ ਉਹਨੇ ਕਿਹਾ ਨਾ ਔਕਾਤ ਵਿਖਾ ਦਿੱਤੀ ਆ ਕਿ ਗੁਰੂ ਸਾਹਿਬ ਜੀ ਨੇ ਸਭ ਕੁਝ ਤੇ ਦੇ ਦਿੱਤਾ, ਧਨ ਵੀ ਦੇ ਦਿੱਤੇ ਆ, ਪੈਸੇ ਵੀ ਦੇ ਦਿੱਤੇ ਆ, ਹਾਥੀ ਵੀ ਦਿੱਤਾ, ਹੋਰ ਇਸ ਨੂੰ ਕੀ ਚਾਹੀਦਾ? ਇਹਨੇ ਆਪਣੀ ਔਕਾਤ ਵਿਖਾ ਦਿੱਤੀ ਆ। ਹਜੇ ਵੀ ਇਸ ਦੀ ਭੁੱਖ ਜਿਹੜੀ ਦੂਰ ਨਹੀਂ ਹੋਈ। ਇਹ ਧਨ ਪੈਸਾ ਇਹ ਕੁਝ ਨਹੀਂ ਗਾ। ਆਹ ਚੀਜ਼ ਜਿਹੜੀ ਕਵੀ ਹੰਸਰਾਮ ਨੇ ਮੰਗੀ ਸੀ, ਇਹ ਸਾਨੂੰ ਸਾਰੇ ਸਿੱਖਾਂ ਨੂੰ ਮੰਗਣੀ ਚਾਹੀਦੀ ਆ। ਬਾਦਸ਼ਾਹ ਨੂੰ ਕਹਿਣ ਲੱਗਾ, ਕਹਿੰਦਾ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦੇ, ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦੇ। ਧਨ ਮੈਂ ਤੇਥੋਂ ਮੰਗਿਆ ਨਹੀਂ ਸੀ, ਤੂੰ ਉਹ ਵੀ ਦੇ ਦਿੱਤਾ। ਹਾਥੀ ਮੰਗਿਆ ਨਹੀਂ ਸੀ, ਹਾਥੀ ਵੀ ਦੇ ਦਿੱਤਾ। ਪਾਤਸ਼ਾਹ ਸਭ ਕੁਝ ਦੇ ਦਿੱਤਾ, ਬਸ ਇੱਕੋ ਗੱਲ ਆ, ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦੇ। ਦੱਸ ਰਿਹਾ ਦਾ ਇੱਕ ਸੱਜਣ ਮਿੱਤਰ ਲੁਧਿਆਣੇ ਦੇ ਵਿੱਚ ਰਹਿੰਦਾ ਸੀ, ਅਨੰਦਪੁਰ ਸਾਹਿਬ ਦੇ ਵਿੱਚ ਉਸਨੇ ਪਲਾਟ ਲਿਆ। ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਅਜੂਬਾ ਬਣਿਆ ਸੀ, ਸਾਰਿਆਂ ਦੇ ਪਲਾਟ ਜਿਹੜੇ ਵਿੱਚ ਆ ਗਏ ਸੀ ਤੇ ਉਸਨੇ ਅਰਦਾਸ ਕੀਤੀ ਸੀ, ਪਾਤਸ਼ਾਹ ਜਿਹੜਾ ਅੰਮ੍ਰਿਤ ਛਕਦਾ ਉਹ ਤੇਰੇ ਦੁਆਰੇ ਦੇ ਵਿੱਚ ਰਹਿੰਦਾ ਤੇ ਅੰਮ੍ਰਿਤ ਛਕਿਆ, ਮੈਂ ਤੇਰੀ ਸ਼ਰਨ ਦੇ ਵਿੱਚ ਰਹਿਣ ਵਾਸਤੇ ਇੱਥੇ ਮੈਂ ਪਲਾਟ ਲਿਆ, ਕਿਰਪਾ ਕਰੀ ਅਰਦਾਸ ਮੈਂ ਤੇਰੇ ਅੱਗੇ ਕਰਦਾ ਪਿਆ, ਮੇਰਾ ਪਲਾਟ ਜਿਹੜਾ ਬਚ ਜਾਵੇ।
ਉਹਦਾ ਪਲਾਟ ਜਿਹੜਾ ਬਣ ਜਾਂਦਾ, ਅੱਜ ਤਖਤ ਦੇ ਨਾਲ ਜਿਹੜਾ ਅੱਜ ਉਹਦਾ ਮਕਾਨ। ਤੇ ਜਦੋਂ ਫਿਰ ਸੋਚਣ ਲੱਗਾ, ਕਹਿੰਦਾ ਜਿਹੜਾ ਲੁਧਿਆਣਾ ਸੀ ਉਹ ਭੁੱਖਿਆਂ ਨੂੰ ਰੋਜੀ ਦਿੰਦਾ ਸੀ, ਤੇ ਹੁਣ ਮੈਂ ਕੰਮ ਕੀ ਕਰਾਂ, ਮੈਂ ਆਪਣਾ ਪੇਟ ਕਿੱਦਾਂ ਪਾਲਾਂ? ਜਿਹੜਾ ਨਾਮ ਬਾਣੀ ਦੇ ਨਾਲ ਜੁੜਿਆ ਸੀ, ਪਾਤਸ਼ਾਹ ਨੇ ਉਸ ਨੂੰ ਸੋਝੀ ਬਖਸ਼ਿਸ਼ ਕੀਤੀ। ਇੱਕ ਨਾਮ ਅਭਿਆਸੀ ਵਾਲਾ ਉਸ ਨੂੰ ਟੱਕਰਿਆ ਤੇ ਕਹਿਣ ਲੱਗਾ, ਹਾਂ ਠੀਕ ਆ, ਜਿਹੜਾ ਲੁਧਿਆਣਾ ਉੱਥੇ ਕੋਈ ਵੀ ਕੰਮ ਕਰ ਲੈਂਦਾ ਉਹ ਬੰਦਾ ਕਦੇ ਭੁੱਖਾ ਨਹੀਂ ਸੌਂਦਾ, ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦੇ ਵਿੱਚ ਆ, ਜੇ ਤੂੰ ਇੱਥੇ ਕੰਘੇ ਵੀ ਵੇਚੀ ਜਾਵੇਂਗਾ ਤੇ ਸ਼ਹਿਰੇ ਵੀ ਵੇਚੀ ਜਾਵੇਂਗਾ ਤਾਂ ਵੀ ਤੂੰ ਭੁੱਖਾ ਨਹੀਂ ਮਰੇਂਗਾ। ਇਸੇ ਤਰ੍ਹਾਂ ਹੋਇਆ, ਉਸਨੇ ਕੰਘੇ ਵੇਚਣੇ ਸ਼ੁਰੂ ਕਰ ਦਿੱਤੇ, ਸ਼੍ਰੀ ਸਾਹਿਬ ਵੇਚਣੇ ਸ਼ੁਰੂ ਕਰ ਦਿੱਤੇ। ਅੱਜ ਅਕਾਲ ਪੁਰਖ ਪਰਮਾਤਮਾ ਦੀ ਐਡੀ ਕਿਰਪਾ, ਅੱਜ ਸਭ ਤੋਂ ਵੱਡਾ, ਦੁਨੀਆ ਤੋਂ ਸਭ ਤੋਂ ਵੱਡਾ ਸ਼ੋਰੂਮ ਆ ਜਿਹੜਾ ਹੁੰਦਾ, ਸਭ ਤੋਂ ਵੱਡਾ, ਤੇ ਦੂਰ ਦੂਰ ਦਰਾਡੇ ਤੋਂ ਰੁਮਾਲੇ ਸਾਹਿਬ ਸ਼ਾਸਤਰ ਜਿਹੜੇ ਆ ਅੱਜ ਉਸ ਦੀ ਦੁਕਾਨ ਦੇ ਵਿੱਚੋਂ ਜਾਂਦੇ ਨੇ। ਤੇ ਡੇਢ ਕਰੋੜ ਦੀ ਗੱਡੀ ਅੱਜ ਉਸਨੇ ਆਪਣੇ ਕੋਲ ਰੱਖੀ ਆ, ਡੇਢ ਡੇਢ ਕਰੋੜ ਦੀਆਂ ਚਾਰ ਗੱਡੀਆਂ ਨੇ ਇਹਦੇ ਕੋਲ। ਜਦੋਂ ਉਸ ਨੂੰ ਮੈਂ ਇੱਕ ਇਤਿਹਾਸ ਸੁਣਾਇਆ ਕਵੀ ਹੰਸ ਰਾਮ ਦਾ, ਤੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ, ਕਹਿਣ ਲੱਗਾ, ਗਿਆਨੀ ਜੀ ਬਾਦਸ਼ਾਹ ਨੇ ਵੀ ਮੇਰੇ ਤਰ੍ਹਾਂ ਏਦਾਂ ਹੀ ਕੀਤਾ ਸੀ, ਮੈਂ ਮੰਗਤਾ ਬਣ ਕੇ ਅਨੰਦਪੁਰ ਸਾਹਿਬ ਦੇ ਵਿੱਚ ਆਇਆ ਸਾਂ ਤੇ ਬਾਦਸ਼ਾਹ ਅੱਜ ਮੈਨੂੰ ਬਾਦਸ਼ਾਹ ਬਣਾ ਦਿੱਤਾ, ਫੜ ਕੇ ਬਾਦਸ਼ਾਹ। ਜਿਹੜਾ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆਉਂਦਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਤੇ ਬਾਦਸ਼ਾਹ ਮੇਰਾ ਅਕਾਲ ਪੁਰਖ ਪਰਮਾਤਮਾ ਮੇਰਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਗੋਬਿੰਦ ਸਿੰਘ ਉਸ ਮਨੁੱਖ ਨੂੰ ਬਾਦਸ਼ਾਹ ਬਣਾ ਦਿੰਦਾ। ਜਦੋਂ ਉਸਨੇ ਕਿਹਾ, ਕਹਿੰਦਾ ਬਾਦਸ਼ਾਹ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦੇ, ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਕਵੀ ਹੰਸ ਰਾਮ ਜੀ ਤੁਸੀਂ ਹਾਥੀ ਦੇ ਉੱਤੇ ਚੜ੍ਹ ਕੇ ਰਾਜੇ ਬਣ ਕੇ ਆਇਆ ਕਰਿਆ ਜੇ, ਗੁਰੂ ਨਾਨਕ ਪਾਤਸ਼ਾਹ ਭਲੀ ਕਰਨਗੇ, ਆਪਣੇ ਚਰਨਾਂ ਦੇ ਵਿੱਚ ਥਾਂ ਦੇਣਗੇ। ਜਦੋਂ ਉਹ ਆਪਣੇ ਨਗਰ ਦੇ ਵਿੱਚ ਕਟੌਚ ਦੇ ਵਿੱਚ ਗਿਆ, ਕਟੌਚ ਰਸਤੇ ਦੇ ਵਿੱਚ ਗਿਆ, ਉੱਥੋਂ ਦਾ ਬਾਦਸ਼ਾਹ ਜਿਹੜਾ ਕਿਰਪਾਲ ਚੰਦ, ਜਦੋਂ ਉਸਨੇ ਦੇਖਿਆ ਕਿ ਹਾਥੀ ਦੇ ਉੱਤੇ ਕੋਈ ਬਾਦਸ਼ਾਹ, ਕੋਈ ਰਾਜਾ ਚੜ੍ਹ ਕੇ ਆ ਰਿਹਾ, ਅੱਗੇ ਨਗਾਰਾ ਵੱਜ ਰਿਹਾ, ਧਨ ਜਿਹੜਾ ਘੋੜਿਆਂ ਦੇ ਉੱਤੇ ਲੱਦਿਆ ਹੋਇਆ, ਜਦੋਂ ਨਗਾਰੇ ਵੱਜਦੇ ਅੱਗੇ ਆ ਰਹੇ ਸਨ ਤੇ ਕਿਰਪਾਲ ਚੰਦ ਆਪਣੀ ਫੌਜਾਂ ਨੂੰ ਕਹਿ ਰਿਹਾ ਕਿ ਕੋਈ ਬਾਦਸ਼ਾਹ ਆ ਰਿਹਾ, ਸਾਨੂੰ ਇਹਨਾਂ ਦਾ ਸਵਾਗਤ ਕਰਨਾ ਚਾਹੀਦਾ।
ਜਦੋਂ ਉਹ ਆਇਆ, ਪੁੱਛਣ ਲੱਗਾ, ਕਵੀ ਹੰਸ ਰਾਮ ਨੂੰ ਕਹਿਣ ਲੱਗਾ, ਕਿਹੜੀ ਰਿਆਸਤ ਦੇ ਰਾਜੇ ਹੋ? ਕਵੀ ਹੰਸ ਰਾਮ ਭੁੱਬਾ ਮਾਰ ਕੇ ਲਾਉਣ ਲੱਗ ਪਿਆ, ਕਹਿੰਦਾ, ਬਾਦਸ਼ਾਹ ਆ ਕਿਹੋ ਜਿਹਾ ਰੰਗ ਵਿਖਾਤਾ ਈ, ਜਿਹਦੀ ਰਿਆਸਤ ਦੇ ਵਿੱਚ ਮੈਨੂੰ ਕੋਈ ਪੁੱਛਦਾ ਨਹੀਂ ਹੁੰਦਾ ਸੀ, ਗਰੀਬੜਾ ਜਿਹਾ ਕਹਿੰਦੇ ਹੁੰਦੇ ਸਨ, ਭਿਖਾਰੀ ਕਹਿੰਦੇ ਸਨ, ਮੰਗਤਾ ਕਹਿੰਦੇ ਸਨ, ਅੱਜ ਉਹੀ ਬਾਦਸ਼ਾਹ ਕਿਰਪਾਲ ਚੰਦ ਅੱਜ ਮੈਨੂੰ ਪੁੱਛਦਾ ਪਿਆ ਏ ਕਿ ਤੁਸੀਂ ਕਿਸ ਰਿਆਸਤ ਦੇ ਰਾਜੇ ਹੋ। ਕਹਿੰਦਾ, ਵਾਹ ਬਾਦਸ਼ਾਹ, ਤੇਰੇ ਰੰਗ ਨਿਆਰੇ ਨੇ, ਵਾਕਿਆ ਤੂੰ ਬਾਦਸ਼ਾਹ ਬਣਾ ਦਿੱਤਾ, ਰਾਜਾ ਬਣਾ ਦਿੱਤਾ, ਜਿਹੜਾ ਮੈਨੂੰ ਜਾਣਦਾ ਨਹੀਂ ਹੁੰਦਾ ਸੀ ਅੱਜ ਉਹ ਵੀ ਮੈਨੂੰ ਬਾਦਸ਼ਾਹ ਕਹਿ ਰਿਹਾ, ਅੱਜ ਉਹ ਵੀ ਝੁੱਕ ਕੇ ਮੈਨੂੰ ਸਲਾਮ ਕਰਦਾ ਪਿਆ। ਤੇ ਕਵੀ ਹੰਸ ਰਾਮ ਕਹਿਣ ਲੱਗਾ, ਕਹਿੰਦਾ, ਨਹੀਂ, ਮੈਂ ਕਿਸੇ ਵੀ ਰਿਆਸਤ ਦਾ ਰਾਜਾ ਨਹੀਂ ਗਾ, ਕਿਸੇ ਵੀ ਰਿਆਸਤ ਦਾ ਬਾਦਸ਼ਾਹ ਨਹੀਂ ਗਾ। ਕਹਿੰਦਾ, ਜੇ ਬਾਦਸ਼ਾਹ ਨਹੀਂ ਤੇ ਹਾਥੀ ਤੇ ਕਿਉਂ ਚੜਿਆ? ਕਹਿੰਦਾ, ਮੈਂ ਚੜਿਆ ਨਹੀਂ, ਮੇਰੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਮੈਨੂੰ ਹਾਥੀ ਤੇ ਚਾੜਿਆ, ਮੈਂ ਤੇ ਕਲਗੀਆਂ ਵਾਲੇ ਦਾ ਦੇ ਦਰ ਦਾ ਮੰਗਤਾ ਹਾਂ। ਰਾਜਾ ਕਿਰਪਾਲ ਚੰਦ ਮਨ ਦੇ ਵਿੱਚ ਸੋਚਦਾ ਪਿਆ, ਕਹਿੰਦਾ ਕਿ ਜੇ ਗੁਰੂ ਦਾ ਮੰਗਤੇ ਹਾਥੀਆਂ ਦੇ ਉੱਤੇ ਚੜ੍ਹਦੇ ਪਏ ਨੇ ਤੇ ਇਹਨਾਂ ਦਾ ਗੁਰੂ ਕਿੱਡਾ ਅਮੀਰ ਹੋਵੇਗਾ। ਇੱਕ ਵਾਰ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਨੇ, ਇਤਿਹਾਸ ਗਵਾਹੀ ਭਰਦਾ, ਫਿਰ ਕਿਰਪਾਲ ਚੰਦ ਵੀ ਗੁਰੂ ਦੀ ਸ਼ਰਨ ਦੇ ਵਿੱਚ ਜਾਂਦਾ। ਇਸੇ ਤਰ੍ਹਾਂ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਦੇ ਦਰਬਾਰੇ ਦੇ ਉੱਤੇ ਆਉਂਦਾ ਤੇ ਮੇਰਾ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ, ਉਸ ਨੂੰ ਅਮੀਰ ਬਣਾ ਦਿੰਦਾ। ਭਗਤ ਰਵਿਦਾਸ ਜੀ ਫਰਮਾਨ ਕਰਦੇ ਪਏ ਨੇ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੋਸਾਈਆਂ, ਮੇਰਾ ਮਾਥੇ ਛਤਰ ਧਰੇ, ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੋਹੀ ਟਰੇ, ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਕਿ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰ ਦਿੰਦਾ, ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਂਦਾ ਹੈ, ਗਰੀਬੜਾ ਜਿਹਾ ਬਣ ਕੇ ਜਾਂਦਾ, ਮੇਰਾ ਅਕਾਲ ਪੁਰਖ ਪਰਮਾਤਮਾ ਉਸ ਮਨੁੱਖ ਨੂੰ ਬਾਦਸ਼ਾਹ ਬਣਾ ਦਿੰਦਾ। ਸਾਡਾ ਅੰਦਰੋਂ ਹਿਰਦਾ ਸਾਫ਼ ਹੋਣਾ ਚਾਹੀਦਾ, ਸਾਡੀ ਸ਼ਰਧਾ ਹੋਣੀ ਚਾਹੀਦੀ ਹੈ, ਭਾਵਨਾ ਹੋਣੀ ਚਾਹੀਦੀ ਆ। ਜਦੋਂ ਹਿਰਦਾ ਸਾਫ਼ ਕਰਕੇ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਜਾਵਾਂਗੇ ਤੇ ਮੇਰਾ ਅਕਾਲ ਪੁਰਖ ਪਰਮਾਤਮਾ ਉਸ ਮਨੁੱਖ ਨੂੰ ਬਾਦਸ਼ਾਹ ਬਣਾ ਦਿੰਦਾ।
ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਕਿ ਜਿੱਥੇ ਗੁਰੂ ਦੇ ਵਿੱਚ ਆਸਥਾ ਰੱਖਣੀ ਆ, ਉੱਥੇ ਘਰ ਦੇ ਵਿੱਚ ਬੈਠੇ ਬਜ਼ੁਰਗ ਮਾਤਾ ਪਿਤਾ ਉਹਨਾਂ ਦੀ ਵੀ ਸੇਵਾ ਕਰਨੀ, ਕਿਉਂਕਿ ਜਦੋਂ ਤੂੰ ਮਾਤਾ ਪਿਤਾ ਦੀ ਸੇਵਾ ਕਰੇਗਾ, ਦੂਸਰਾ ਰੱਬ ਜਿਹੜਾ ਤੂੰ ਪਾਲੇਗਾ, ਕਿਉਂਕਿ ਮਾਂ ਨੂੰ ਜਿਹੜਾ ਰੱਬ ਦਾ ਰੂਪ ਕਿਹਾ। ਕਿਸੇ ਕਲਾਕਾਰ ਨੇ ਬੜਾ ਸਤਰਾਂ ਬੜੀਆਂ ਸੋਹਣੀਆਂ ਲਿਖੀਆਂ ਨੇ, ਕਹਿੰਦਾ ਮਾਂ ਦੀ ਪੂਜਾ ਰੱਬ ਦੀ ਪੂਜਾ, ਕਿ ਮਾਂ ਦੀ ਪੂਜਾ ਕਰ ਲਓ, ਰੱਬ ਦੀ ਪੂਜਾ ਕਰ ਲਓ, ਇੱਕ ਬਰਾਬਰ ਹੈ। ਕਹਿੰਦਾ ਮਾਂ ਸ਼ਬਦ ਦੀ ਤੁਲਨਾ ਦੇ ਵਿੱਚ ਲਿਖ ਨਹੀਂ ਸਕਦਾ ਜਾਂ ਲਿਸਟ ਲੰਮੀਆਂ ਸਭ ਦੇਣਦਾਰ ਵਿੱਚ ਮੈਂ ਵੀ ਆਉਂਦਾ ਸਾਂ, ਸਭ ਕੁਝ ਤੂੰ ਗੁਰਪ੍ਰੀਤ ਸਿੰਘ ਲਈ ਨਾਮ ਹੀ ਧਰ ਕਰਕੇ ਆ, ਰੱਬ ਤੋਂ ਬਾਅਦ ਜ਼ਬਾਨੋਂ ਨਿਕਲੇ ਮਾਂ ਨਿਕਲੇ ਦੂਜਾ ਨਾ। ਮਾਂ ਦੀ ਪੂਜਾ ਕਰਿਆ ਕਰੋ, ਮਾਂ ਪਿਓ ਦੀ ਪੂਜਾ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਆਪਣੇ ਮਾਤਾ ਪਿਤਾ ਦੇ ਪੈਰੀ ਹੱਥ ਲਾ ਕੇ ਉਹਨਾਂ ਤੋਂ ਆਸ਼ੀਰਵਾਦ ਲਓ, ਅਸੀਸਾਂ ਲਓ, ਬਦ ਅਸੀਸਾਂ ਨਾ ਲਓ, ਕਿਉਂਕਿ ਜਿਹੜੀ ਮਾਂ ਆਪਣੇ ਬੱਚੇ ਨੂੰ ਬਦ ਅਸੀਸਾਂ ਦਿੰਦੀ ਉਹ ਘਰ ਉੱਜੜ ਕੇ ਰੱਖ ਦਿੰਦੀ, ਘਰ ਉੱਜੜ ਜਾਂਦਾ। ਉਹ ਘਰ ਜਿਹੜਾ ਨਰਕ ਦੇ ਬਰਾਬਰ ਹੁੰਦਾ, ਜਿੱਥੇ ਮਾਂ ਪਿਓ ਦੀ ਕਦਰ ਨਹੀਂ ਹੁੰਦੀ, ਘਰ ਨਰਕ ਦੇ ਬਰਾਬਰ ਹੁੰਦਾ, ਨਰਕ ਦੇ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅੱਜ ਉਹਨੇ ਮਾਂ ਪਿਓ ਦੀ ਕਦਰ ਨਹੀਂ ਹੁੰਦੀ ਪਈ ਜਿੰਨੀ ਹੋਣੀ ਚਾਹੀਦੀ ਸੀ। ਪੰਜ ਐਮ ਐਮ ਦੀ ਪੱਥਰੀ ਢਿੱਡ ਦੇ ਵਿੱਚ ਹੋਵੇ, ਸਾਰੀ ਰਾਤ ਸੌਣ ਨਹੀਂ ਦਿੰਦੀ ਗੀ। ਧੰਨ ਉਹ ਮਾਤਾ ਨੇ, ਧੰਨ ਉਹ ਭੈਣਾਂ ਜਿਹੜੀਆਂ ਬੱਚੇ ਨੂੰ ਨੌ ਮਹੀਨੇ ਕੁੱਖ ਦੇ ਵਿੱਚ ਰੱਖਦੀਆਂ ਨੇ, ਫਿਰ ਚਾਰ ਸਾਲ ਉਸ ਦੀ ਸੇਵਾ ਕਰਦੀਆਂ ਨੇ ਤੇ ਬੱਚੇ ਨੂੰ ਕਾਮਯਾਬ ਇਨਸਾਨ ਬਣਾਉਂਦੀਆਂ ਨੇ। ਤੇ ਸਾਹਿਬ ਕਹਿੰਦੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ, ਜਿਨ੍ਹਾਂ ਸਾਨੂੰ ਸਾਰੀ ਦੁਨੀਆ ਵਿਖਾਈ ਹੈ। ਜਿੱਥੇ ਅਸੀਂ ਗੁਰੂ ਦਾ ਸਤਿਕਾਰ ਕਰਨਾ, ਉੱਥੇ ਮਾਂ ਪਿਓ ਦਾ ਸਤਿਕਾਰ ਵੀ ਕਰਨਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਯਤਨ ਕਰਨਾ ਅਸੀਂ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਤੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਣਾ। ਸਾਹਿਬ ਕਹਿੰਦੇ ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਰ ਨਸੈ, ਕਿ ਫਿਰ ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ, ਜਿਹੜਾ ਮਨੁੱਖ ਇੱਕ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।